ਲੈ ਬਈ ਆਲੂ ਵਾਲੇ ਭਰਾਵਾਂ ਨੂੰ ਖੁਸ਼ਖਬਰੀ ਆ, ਆਹ ਮਸ਼ੀਨ ਆ ਗਈ ਆਲੂ ਸੇਜਾ ਵੱਢਣ ਵਾਲੀ ਆਪਣੇ ਪਿੰਡ। ਬਾਈ ਚੀਨੇ ਅੰਕਲ ਕੇ ਬਿੱਲੇ ਕੇ ਕੁਲਵਿੰਦਰ ਹੁਣੀ ਜਿਹੜੇ ਦੁੱਧ ਵਾਲੀ ਰਾਹ ਤੇ ਵਰਕਸ਼ਾਪ ਆ। ਤੇ ਦੇਖ ਯਾਰ ਪਤਾ ਨਹੀਂ ਲੱਗਦਾ, ਦਿਖਾਈ ਇਧਰੋਂ ਬਾਈ ਮਾਰ ਕੇ। ਆ ਇੱਕ ਗੇੜਾ ਹੀ ਲਾਇਆ ਹਜੇ। ਆ ਕਾਲਾ ਚਾਚਾ ਆ ਗਿਆ, ਕਾਲੇ ਚਾਚੇ ਦੇ ਖੇਤ ਚਲਾਈ ਅੱਜ, ਐਨ ਸਰਾ ਕਰੀ ਆਉਂਦੀ ਆ। ਆ ਜਾ ਬਾਈ ਹੁਣੀ ਫਿਰਦੇ ਆ ਉੱਥੇ, ਨਾਲੇ ਕਰਦੇ ਆ ਗੱਲਬਾਤ ਉਹਨਾਂ ਨਾਲ, ਕੰਪਨੀ ਵਾਲਿਆਂ ਨਾਲ। ਬਾਈ ਆਲੂ ਵਾਲਿਆਂ ਨੂੰ ਵੱਡੀ ਖੁਸ਼ਖਬਰੀ ਆ, ਲਾਓ ਆਲੂ ਵੱਧ, ਲੇਬਰ ਦਾ ਤਾਂ ਝੰਜਟ ਹੀ ਮੁੱਕ ਗਿਆ ਹਨਾ ਬਾਈ ਗੁਰਮੀਤ, ਕਰਤਾ ਕੰਮ ਖਤਮ।
ਹੂੰ, ਕਰਤਾ ਕੰਮ ਖਤਮ।
ਵੱਟ ਦਿਖਾ ਉਧਰੋਂ, ਦਿਖਾ ਵੱਟ ਸਿਰੇ ਤੋਂ ਲੈ।
ਹਾਂ,
ਸੇਜਾ ਵੜਨ ਵਾਲੀ ਕੋਈ ਕਹਿੰਦਾ ਮੈਂ ਦਸ ਦਿਨ ਨਹੀਂ ਆਉਣਾ, ਮੇਰੇ ਕੋਲ ਦਸ ਕਿੱਲੇ ਆ ਕੋਈ।
ਹਜੇ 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 ਤਾਂ ਸੈਟਿੰਗ ਹੋਈ ਜਾਂਦੀ ਆ।
ਹਾਂ
ਇਹ ਇਹਦਾ ਨਾ ਚੈਨੇ ਆਪਾਂ ਨੂੰ ਫਾਇਦਾ ਬਹੁਤ ਆ।
ਹਾਂ ਬਾਈ,
ਜਿਵੇਂ ਆ ਜਦੋਂ ਸੇਜਾ ਵੱਢਦੇ ਆ ਆਪਾਂ ਹੱਥੀਂ, ਜਿਹੜੀ ਆਹ ਚੀਜ਼ ਆ ਇਹ ਤੇ ਤੇਲਾ ਬਹਿ ਜਾਂਦਾ,
ਹਾਂਜੀ ਹਾਂਜੀ, ਹੂੰ ਠੀਕ ਆ। ਹਾਂ ਬਹਿਰ ਸੌਂਦਾ।
ਵਾਇਰਸ ਆਉਂਦਾ।
ਹਾਂ
ਇਹ ਜਦੋਂ ਚੱਲਦੀ ਆ ਸੇ ਮਿੱਟੀ ਲੱਗ ਗਈ ਨਾ ਇਹਦੇ ਮੂੰਹ ਨੂੰ, ਐ ਮਿੱਟੀ ਲੱਗ ਗਈ ਨਾ, ਵਾਇਰਸ ਚੇਲੇ ਵਾਲਾ ਵੀ ਝੰਜਟ ਖਤਮ ਕਰਦਾ।
ਬਸ ਇਹ ਇਹ ਤਾਂ ਇਹ ਤਾਂ ਐ ਕੁਲਵਿੰਦਰ ਹੁਣੀ ਕਹੀ ਜਾਂਦੇ ਆ ਬਾਈ, ਦੂਜੇ ਦਿਨ ਹੀ ਭਲਾ ਪੱਟਣ ਲੱਗ ਜਾ ਆਲੂ ਯਾਰ ਸੁੱਕ।
ਹਾਂ, ਉਹ ਤਾਂ ਉਹ ਤਾਂ ਜੇ ਹੁਣ ਕੱਚੀ ਪਟਾਈ ਕਰਨੀ ਆ ਤਾਂ ਕਿੱਡੀ ਸਿਰਦਰਦੀ ਖਤਮ ਹੋਊਗੀ।
ਹਾਂ ਠੀਕ ਆ,
ਚਲ ਉਹ ਤਾਂ ਗੱਲ ਵੱਖਰੀ ਹੈ ਵੀ ਜੇ ਆਪਾਂ ਥੋੜਾ ਜਿਹਾ ਛਿਲਕਾ ਸਖਤ ਕਰਨਾ ਹਨਾ, ਵੀ ਅਗਲਾ ਕਹਿੰਦਾ ਆਪਣਾ ਬੀ ਬੂਆ ਸਖਤ ਕਰਨਾ, ਉਹ ਗੱਲ ਵੱਖਰੀ ਆ।
ਹਾਂਜੀ ਹਾਂ ਹਾਂਜੀ,
ਤੇ ਜੇ ਕੱਚੀ ਪਟਾਈ ਕਰਨੀ ਆ, ਮੂਹਰੇ ਆ ਚੱਲੀ ਜਾਵੇ ਤੇ ਮਗਰ ਹੀ ਦੂਜਾ ਚੱਲੀ ਜਾਵੇ, ਹੈਂ, ਪੱਟ ਕੇ ਵੇਚ ਲਾ।
ਗੱਲ ਤਾਂ ਉਹੀ ਆ ਬਾਈ, ਬਾਹਲੀ ਵਧੀਆ ਚੀਜ਼ ਆ ਯਾਰ, ਉਹ ਦੇਖ ਚੱਲਦੀ ਬਾਈ।
ਨਹੀਂ, ਬਹੁਤ ਵਧੀਆ ਯਾਰ। ਇਹ ਇਹ ਯਾਰ ਜ਼ਿਮੀਂਦਾਰਾਂ ਨੇ ਜ਼ਿਮੀਂਦਾਰਾਂ ਦੀ ਸੁਣਦੇ ਬਹੁਤ ਆ।
ਹਾਂ ਨਹੀਂ ਬਾਈ, ਇਹਨਾਂ ਦਾ ਦੱਸ ਦਈਏ ਐਡਰੈਸ ਬਾਈ, ਲੋਪੋ ਦੌਧਰ ਵਾਲੇ ਰਾਹ ਤੇ ਵਰਕਸ਼ਾਪ ਆ ਬਾਈ, ਬਿੱਲੇ ਕੇ ਬਾਈ ਤੇ ਬਾਈ ਚੀਨੇ ਅੰਕਲ ਕੇ, ਤੇ ਕੁਲਵਿੰਦਰ ਆਪਣੇ ਨਾਲ ਆ।
ਅਸੀਂ ਇਹਨਾਂ ਨੂੰ ਕਿਹਾ। ਹਾਂ
ਕੁਲਵਿੰਦਰ ਬਾਈ ਆਪਣੇ ਨੰਬਰ ਬੋਲਦੇ ਸਕਰੀਨ ਤੇ।
ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਛੇ ਸੌ ਇਕਹੱਤਰ, ਚੁਰਾਨਵੇਂ ਇੱਕ ਸੌ ਇਕਹੱਤਰ ਸਤਾਨਵੇਂ ਜ਼ੀਰੋ ਬਹੱਤਰ, ਸਤਾਨਵੇਂ ਅੱਠ ਸੌ ਤੇਰਾਂ ਅੱਸੀ ਨੌ ਸੌ ਸਤਾਨਵੇਂ।
ਹਾਂਜੀ ਠੀਕ ਹੈ ਜੀ, ਤਿੰਨੋਂ ਨੰਬਰਾਂ ਤੇ ਬਾਈ ਲਾ ਲਿਓ ਫੋਨ ਜਿਹਨੇ ਬੁੱਕ ਕਰਨੀ ਆ। ਪਰ ਬਾਈ ਲਾਈਨ ਵਾਈਜ਼ ਹੋਊਗੀ ਬੁਕਿੰਗ ਵੀਰਾ ਬਣ ਕੇ ਹਨਾ, ਐਵੇਂ ਕੋਈ ਕਹਿ ਦੂ ਮੈਨੂੰ ਹੱਜੀ ਚਾਹੀਦੀ ਆ, ਨਹੀਂ, ਕਿਉਂਕਿ ਚੱਕਰ ਇਹ ਆ ਕਿ ਹੁਣ ਨਵੀਂ ਨਵੀਂ ਮਸ਼ੀਨ ਇਹਨਾਂ ਨੇ ਚਾਰ ਪੰਜ ਲੱਖ ਰੁਪਈਆ ਲਾਇਆ ਵਿਚਾਰੇ ਨੇ ਹਨਾ।
ਹਾਂ, ਸਹੀ ਗੱਲ। ਹਾਂ,
ਤੇ
ਗੁੱਲੀ ਡੰਡਾ ਜ਼ਿਆਦਾ ਹੈ ਆਲੂਆਂ 'ਚ, ਉਹ ਤਾਂ ਲਾਜ਼ਮੀ ਵਰਤਿਓ।
ਹਾਂਜੀ ਲਾਜ਼ਮੀ
ਨਹੀਂ ਸੇਜਾ ਕੱਲਾ ਲੇਬਰ ਵੱਢਦੀ, ਗੁੱਲੀ ਡੰਡਾ ਵੱਢਦੀ ਨਹੀਂ ਚਾਹਨੇ, ਉਵੇਂ ਛੱਡ ਦਿੰਦੇ।
ਵੜ ਨਹੀਂ ਵੜਦੀ ਯਾਰ, ਉਹ ਦਾਤੀਆਂ ਬਹੁਤ ਮਾਰਦੇ ਆ ਬਾਈ, ਆਲੂ ਬਹੁਤ ਖੇ ਖਰਾਬ ਹੁੰਦਾ।
ਹਾਂ, ਬਾਕੀ ਆਲੂ 'ਚ ਦਾਤੀ ਵੱਜਦੀ ਆ, ਇਹ ਨਾ ਆਲੂ ਦਾ ਨੁਕਸਾਨ ਤੇ ਨਾ ਆਹ ਗੁੱਲੀ ਡੰਡਾ ਆ ਛੱਡਣਾ ਇਹਨੇ ਜਮੇ।
ਹਾਂ ਹਾਂਜੀ ਹਾਂਜੀ, ਜਮਾਂ ਨੀ ਯਾਰ, ਰੜੀਆਂ ਕਰੀ ਆਉਂਦੀ ਆ, ਤੁਰੀ ਆਉਂਦੀ ਯਾਰ ਵੱਟਾਂ ਬਾਈ।
ਹਾਂ, ਨਹੀਂ ਬਹੁਤ ਸੋਹਣਾ ਬਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ
ਧੰਨਵਾਦ।
ਤੇ ਕੱਲ ਤੋਂ ਲੱਗ ਜਾਓ ਬਈ ਬੁਕਿੰਗ ਕਰਨ, ਅੱਜ ਤੋਂ ਹੀ ਚਲਾ ਦਿਓ ਕੰਮ।
ਹਾਂ, ਜੇ ਅੱਜ ਤੋਂ ਹੀ ਡਿਸਕ੍ਰਿਪਸ਼ਨ 'ਚ ਬਾਈ ਨੰਬਰ ਤਿੰਨੇ ਹੀ ਪਏ ਆ, ਤਿੰਨਾਂ ਤੇ ਲਾ ਕੇ
ਹਾਂ, ਜੇ ਇਹ ਨਾ ਚੱਕੇ ਚੈਨੇ ਨੂੰ ਲਾ ਲਿਓ ਫੋਨ।
ਨਾ ਮੇਰੇ ਵਾਲੇ ਤੇ ਨਾ, ਮੈਂ ਤਾਂ ਅੱਗੇ ਕਹਿੰਦਾ ਵੀ ਸਾਡੀ ਨਾ ਕਿਤੇ ਵਾਰੀ ਛੱਡ ਦਿਓ ਹੁਣ ਬਾਈ। ਹਾਂ ਸਾਡੀ ਨਾ ਵਾਰੀ ਛੱਡ ਦਿਓ ਕਿਤੇ ਹੁਣ ਬਾਈ।
ਹਾਂ, ਨਹੀਂ ਨਹੀਂ, ਅਸੀਂ ਤਾਂ ਰਾਤ ਨੂੰ ਵੜ ਜਾਂਗੇ ਤੇਰਾ ਤਾਂ।
ਹਾਂ
ਨਹੀਂ, ਬਹੁਤ ਵਧੀਆ ਬਈ।
ਤੇ ਲਿਆ ਬਾਈ ਆਇਆ ਹੁਣ ਮੂਹਰੇ ਤੇ ਦਿਖਾਈਏ ਮਸ਼ੀਨ ਬਾਈ, ਮਸ਼ੀਨ ਦਿਖਾਈਏ, ਉਹ ਵੜਦੀ ਹੁਣ ਆਇਆ ਉਧਰ ਨੂੰ ਆਉਂਦੀ ਆ,
ਦਿਖਾਓ ਬਈ। ਉਹ ਉਹ ਚਾਚੇ ਤੇ ਵੀ ਮਾਰ ਕੈਮਰਾ ਵੀ ਸਾਡੇ ਤੇ ਮੁੱਛ ਖੜੀ ਅੱਜ, ਮੁੱਛ ਖੜੀ ਆ ਲੈ ਚੈਨੇ, ਆਹ ਲੈ ਤੂੰ ਆ ਲਾ ਮਾੜਾ ਜਿਹਾ ਚਾਚੇ ਦੇ, ਚਾਚੇ ਨੂੰ ਜਾਣਕਾਰੀ ਬਾਹਲੀ ਆ।
ਉਧਰ ਹੀ ਮਾਰ। ਆ ਜਾ ਜੀ ਮਾੜਾ ਜਿਹਾ। ਹਾਂ ਲਿਆ ਆਇਆ ਕੁਲਵਿੰਦਰ ਬਾਈ, ਗੱਲ ਕਰ। ਸਹੀ ਗੱਲ ਆ, ਆਇਆ ਬਈ ਅੰਕਲ ਨਾਲ ਕਰੀਏ ਗੱਲਬਾਤ।
ਬਾਈ ਕਿਵੇਂ ਵਿਚਾਰ ਬਣਿਆ ਬਈ ਯਾਰ ਕੀ ਲਿਆਈਏ ਇਹ ਮਸ਼ੀਨ?
ਇਹ ਲੋਕਾਂ ਨੂੰ ਦਿੱਕਤ ਕਰਕੇ ਹੈ, ਇਸ ਗੱਲ ਦੀ ਆਪਾਂ ਤਾਂ ਲਿਆਂਦੀ ਹੈ।
ਹਾਂਜੀ ਠੀਕ ਆ ਜੀ।
ਹਾਂ ਹਾਂ
ਬਾਹਲੀ ਦਿੱਕਤ ਆਉਂਦੀ ਸੀ ਯਾਰ ਲੇਬਰ ਦੀ ਤਾਂ ਬਾਹਲੀ ਦਿੱਕਤ ਆ। ਕੋਈ ਕਹਿੰਦਾ ਮੇਰੇ ਕੋਲ ਦਸ ਕਿੱਲੇ ਪਏ ਮੂਹਰੇ, ਕੋਈ ਕਹਿੰਦਾ ਵੀਹ ਕਿੱਲੇ ਆ, ਕੋਈ ਕਹਿੰਦਾ ਦਸ ਵੀਹ ਦਿਨ ਮੈਂ ਵਿਹਲਾ ਹੀ ਨਹੀਂ ਹੈਗਾ।
ਹਾਂ, ਇਸੇ ਕਰਕੇ ਅਸੀਂ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਖੱਜਲ ਖੁਆਰੀ ਨਾ ਹੋਵੇ।
ਹਾਂਜੀ ਹਾਂਜੀ ਹਾਂ
ਹਾਂ, ਆਪਣੇ ਕੋਲ ਹਰੇਕ ਤਰ੍ਹਾਂ ਦਾ ਸੰਦ ਮਿਲਦਾ।
ਸਹੀ ਆ। ਹਾਂਜੀ ਹਾਂ, ਹਰੇਕ ਤਰ੍ਹਾਂ ਦਾ ਵਰਕਸ਼ਾਪ ਤੇ ਸੰਦ ਮਿਲਦਾ ਬਈ, ਸਹੀ ਆ।
ਹਾਂ, ਅਤੇ ਆਪਾਂ ਹਾਂ ਹਾਂ ਅਤੇ ਹਾਂ, ਜ਼ਿਮੀਂਦਾਰ ਜਿਹੜਾ ਹੈਗਾ ਉਹਦੀ ਆਪਾਂ ਮਦਦ ਕਰਨੀ ਚਾਹੁੰਦੇ ਹਾਂ ਇੱਧਰ।
ਕਰਿਓ ਕਨੈਕਟ। ਹਾਂਜੀ ਬਾਈ ਕੁਲਵਿੰਦਰ ਉਰੇ ਆਇਓ ਮਾੜਾ ਜਿਹਾ ਇੱਕ ਮਿੰਟ। ਕੀ ਇਹਦਾ ਕਿਰਾਇਆ ਕਰੂਆ ਬਾਈ ਬਣ ਕੇ ਦੱਸ ਹੀ ਦਿਓ ਹੈ, ਫੇਰ ਡੱਕਾ ਨਾ ਪਵੇ ਕਿਸੇ ਨੂੰ। ਆ ਜਾ ਮਾੜਾ ਜਿਹਾ ਵੀਰ ਬਣ ਕੇ। ਕਿਰਾਇਆ ਵੀਰੇ ਇਹਦਾ ਦੱਸ ਦੇ, ਦਿਹਾੜੀ ਤੇ ਦਿੰਦੇ ਆ ਕਿਵੇਂ, ਘੰਟੇ ਦੇ ਹਿਸਾਬ ਨਾਲ ਕੀ ਸਿਸਟਮ ਆ?
ਆਪਾਂ ਘੰਟਿਆਂ ਦੇ ਹਿਸਾਬ ਨਾਲ ਵੀ ਦੇਵਾਂਗੇ ਤੇ ਦਿਹਾੜੀ ਦੇ ਹਿਸਾਬ ਨਾਲ ਵੀ।
ਹਾਂ ਹਾਂ ਕਿਸੇ ਹਾਂਜੀ
ਟਰੈਕਟਰ ਅਗਲੇ ਦਾ ਹੋਊਗਾ, ਕਿਰਾਇਆ ਕੋਈ ਗੱਲ ਨਹੀਂ, ਬਸ ਇੱਕ ਅੱਧੇ ਦਿਨ ਚ ਸੋਚ ਕੇ ਦੱਸ ਦਾਂਗੇ ਕਿਉਂਕਿ
ਫੋਨ ਤੈਨੂੰ ਅੱਜ ਹੀ ਆਉਣ ਲੱਗ ਜਾਣੇ ਵੀਰੇ, ਅੱਜ ਬਾਈ ਬਣ ਕੇ ਡਿਸਾਈਡ ਕਰ ਲਾ, ਇਹ ਫੈਸਲਾ ਕਰ ਲਾ ਆਪਣਾ।
ਹਾਂਜੀ ਹਾਂਜੀ ਹਾਂ, ਕਿਉਂਕਿ ਹਜੇ ਤਾਂ ਚਣੇ ਆਪਣੇ ਕੋਲ ਕੱਲ ਰਾਤ ਹੀ ਆਇਆ ਇਹ, ਠੀਕ ਆ ਨਾ?
ਹਾਂਜੀ ਹਾਂ, ਉਹ ਚੱਲ ਕੰਪਨੀ ਵਾਲੇ ਹੈਗੇ ਆ ਨਾਲ, ਉਹਨਾਂ ਤੋਂ ਪੁੱਛ ਲਿਓ ਹਨਾ।
ਅੱਜ ਪਹਿਲੇ ਦਿਨ ਕੰਪਨੀ ਵਾਲੇ ਬਾਈ ਆਏ ਆ।
ਹਾਂ
ਹਾਂ, ਕੰਪਨੀ ਵਾਲੇ ਵੀ ਦੱਸ ਸਕਦੇ ਵੀ ਕੀ
ਹਾਂਜੀ
ਹਾਂ,
ਕਿਰਾਇਆ ਕਰੂਆ।
ਹਾਂਜੀ।
ਉਹਨਾਂ ਨਾਲ ਕਰਕੇ ਗੱਲਬਾਤ ਬਾਈ ਉਹਨੇ ਜਦੋਂ ਹੀ ਫੋਨ ਆ ਗਿਆ ਆਏ ਨਾ ਆਪਾਂ ਨੂੰ ਦੂਜਾ ਫੋਨ ਲਾ ਕੇ ਬੰਦਾ ਕਵੇ ਉਹ ਜਾਣੇ ਯਾਰ ਕਿਰਾਇਆ ਨਹੀਂ ਦੱਸਿਆ ਉਹਨਾਂ ਨੇ ਹਨਾ ਵੀਰੇ।
ਨਹੀਂ ਨਹੀਂ, ਇੱਕ ਆਪਾਂ ਹੁਣ ਨਵਾਂ ਤੀਹ ਇੰਚੀ ਡਿੱਗਰ ਵੀ ਲਿਆ, ਉਹ ਆਪਣਾ ਦਸ ਫਰਵਰੀ ਨੂੰ ਆ ਜਾਣਾ, ਨਵਾਂ ਲਿਆ ਆਪਾਂ, ਉਹ ਵੀ ਚਲਾਉਣਾ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਸ ਸਹੀ ਹੈ, ਸਹੀ।
ਤੀਹ ਇੰਚੀ ਦੀ ਵੀ ਜ਼ਿਆਦਾ।
ਉਹ ਇਹਦੇ ਤਾਂ ਫਾਇਦੇ ਹੀ ਬਾਹਲੇ ਆ ਚੈਨਿਆ।
ਹਾਂ ਜੀ,
ਜੇ ਲੇਬਰ ਲਾਉਂਦੇ ਇਹ ਦਸ ਪੰਦਰਾਂ ਬੰਦੇ ਲਾਉਣੇ ਪੈਣੇ ਸੀ, ਤੇ
ਹਾਂਜੀ
ਹਾਂ ਨਾਲ ਚਾਹ ਹੀ ਨਹੀਂ ਲੋਟ ਆਉਂਦੀ, ਨਹੀਂ ਆਉਂਦਾ ਬਾਈ,
ਬੁੜੀਆਂ ਦਾ ਚਾਹ ਵਾਲਾ ਕੰਮ ਵੀ ਚੱਕਤਾ ਨਾਲੇ।
ਹਾਂਜੀ ਹਾਂਜੀ
ਚਾਹ ਵਾਲਾ ਕੰਮ ਵੀ ਮੁੱਕ ਗਿਆ, ਬਾਹਲੇ ਫਾਇਦੇ ਆ ਗਏ ਯਾਰ ਮਸ਼ੀਨ ਨਾਲ ਤਾਂ।
ਹਾਂਜੀ।
ਹਾਂ, ਚਾਹ ਦਾ ਵੀ ਨਿਬੇੜਤਾ ਨਾਲ ਹੀ।
ਬਾਕੀ ਅੱਜ ਪਹਿਲੇ ਦਿਨ ਮਣੀ ਬਾਈ ਦੇ ਚਲਾਇਆ ਤੇ ਕਾਲੇ ਉਹ ਵੀ ਕਾਲਾ ਫਿਰਦਾ ਉਧਰ ਚੈੱਕ
ਹਾਂ, ਮਣੀ ਦੇ ਕਾਲੇ ਚਾਚੇ ਦੇ ਚਲਾਇਆ ਅੱਜ। ਹਾਂ ਬਾਅਦ ਦਿਖਾਉਣੇ ਆ ਹੁਣ,
ਚਾਚਾ ਖੁਸ਼ ਆ ਯਾਰ,
ਕਰਦਾ ਫਿਰਦਾ।
ਹੁਣ ਚੱਲਦੇ ਦਿਖਾਉਣੇ ਆ ਜਾਓ ਬਾਈ।
ਉਹਦਾ ਚੇਤੀ ਖੁਸ਼ ਆ।
ਹਾਂ,
ਆ ਚੱਲਦੀ ਹਾਂ ਪੂਰਾ
ਇੰਨਾ ਟਕਾ ਕੇ ਨਹੀਂ ਵੱਢਿਆ ਜਾਂਦਾ ਸੇਜਾ।
ਨਹੀਂ ਵੱਢਿਆ ਜਾਂਦਾ। ਆ ਜਾ ਬਾਈ, ਆ ਜਾ, ਮਾੜਾ ਦਿਖਾਈਏ। ਆ ਜਾ ਇੱਧਰ
ਉਹ ਕਾਲੇ ਦੇ ਲਾ, ਕਾਲੇ ਕਾਲੇ ਦਾ
ਹੈ।
ਕਾਲੇ ਦੇ ਪੂਰੀ ਵਧੀਆ ਚੀਜ਼ ਆ।
ਰਿਵਿਊ, ਕਾਲੇ ਦਾ ਰਿਵਿਊ ਲੈ।
ਹਾਂ ਲੈ ਵੀ ਰਿਵਿਊ ਦੇ ਚਾਚਾ, ਬਾਹਲੇ ਵਧੀਆ ਖਾਂਦਾ ਇਹਨਾਂ ਤਾਂ ਨਾ, ਚਾਹ ਦੇ
ਹਾਂ,
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ, ਸਫਾਈ ਬਹੁਤ ਵਧੀਆ, ਯਾਨੀ ਕਿ ਹਾਂ ਸਫਾਈ ਬਹੁਤ ਹੈ,
ਝੰਜਟ ਹੀ ਮੁੱਕ ਗਿਆ। ਦੇਖ ਯਾਰ ਥੱਲੋਂ ਦਿਖਾਈ ਬਾਈ, ਸਫਾਈ ਵਾਲੀ ਆ। ਉਧਰੋਂ ਦਿਖਾਈ ਬਾਈ, ਉਹਦੇ ਮਗਰ ਮਾਰ ਕੇ ਸ਼ਕਤੀਮਾਨ ਗ੍ਰਾਮੀ ਦੇ ਗ੍ਰਾਮੇ।
ਸਫਾਈ ਫੁੱਲ ਹੈ।
ਹਾਂ,
ਤੇ ਬਾਈ ਹੁਣੀ ਆਪਣੇ ਕੋਲ ਆਏ ਆ ਸੰਘੇੜੇ ਤੋਂ।
ਬਸ ਥੋੜ੍ਹਾ ਜਿਹਾ। ਹਾਂ,
ਇਹਨਾਂ ਨਾਲ ਵੀ ਗੱਲਬਾਤ ਬਾਈ ਉਹਨਾਂ ਨਾਲ ਕਰਦੇ ਆ। ਹਾਂ, ਸੰਘੇੜੇ ਪਿੰਡ ਦੇ
ਸੰਘੇੜੇ ਪਿੰਡ ਦੇ। ਠੀਕ ਆ ਜੀ।
ਹਲ ਹਾਈ
ਬਾਈ ਆਇਓ ਜੀ।
ਆਇਓ ਬਾਈ ਆਇਓ।
ਗੋਲੀ ਗੱਲੀ ਦਾ ਵੀ ਯਾਰ ਜਮਾਂ ਵਿੱਚ ਐ।
ਹਾਂ ਗੁੱਲੀ ਡੰਡਾ ਯਾਰ ਲੈ ਪਤਾ ਹੀ ਨੀ ਲੱਗਦਾ, ਸਫਾਈ ਦੇ ਯਾਰ ਕਿੰਨੀ ਆ।
ਆ ਜਾ ਬਾਈ, ਆ ਜਾ, ਮਾੜਾ ਜਿਹਾ ਕਰੀਏ ਗੱਲਬਾਤ। ਕਿੱਥੋਂ ਦੇਣ ਆਇਆ ਸੇਵਾਵਾਂ ਬਾਈ, ਕਿਹੜਾ ਪਿੰਡ ਆ?
ਮੇਰਾ ਪਿੰਡ
ਹਾਂਜੀ ਹਾਂ ਬੋਲੋ।
ਇਹ ਤਾਂ ਪ੍ਰੋਡਕਟ ਦਾ ਸੰਘੇੜੇ ਤੋਂ ਆਇਆ, ਠੀਕ ਹੈ ਜੀ।
ਹਾਂਜੀ ਹਾਂਜੀ ਹੂੰ
ਮੈਂ ਕੰਪਨੀ ਦਾ ਸ਼ਕਤੀਮਾਨ ਗ੍ਰੈਮੇ ਤੋਂ ਜੀ।
ਠੀਕ ਹੈ ਠੀਕ ਹੈ ਠੀਕ ਹੈ।
ਇਹ ਸੰਘੇੜਾ ਐਗਰੋ ਟੈਕ ਵਾਲਿਆਂ ਨੇ ਇਹਨਾਂ ਨੂੰ ਸੇਲ ਕਰਿਆ ਅਤੇ ਇਹ ਸ਼ਕਤੀਮਾਨ ਗ੍ਰੈਮੇ ਦਾ ਪ੍ਰੋਡਕਟ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਜੀ, ਸਹੀ ਹੈ ਜੀ।
ਪਲਾਂਟ ਟੋਪਰ ਇਹਦਾ ਨਾਮ ਹੈ ਜੀ। ਅਤੇ ਇਹ ਛੱਬੀ ਅਤੇ ਤੀਹ ਦੀ ਬਿਜਾਈ ਦੇ ਉੱਤੇ ਕੰਮ ਕਰਦਾ ਜੀ, ਬੇਲ ਕਟਿੰਗ ਲਈ, ਅਤੇ ਵਧੀਆ ਪ੍ਰੋਡਕਟ ਹੈ, ਲੌਂਗ ਟਰਮ ਦਾ ਪ੍ਰੋਡਕਟ ਹੈ।
ਹਾਂਜੀ ਠੀਕ ਹੈ ਠੀਕ ਹੈ। ਹਾਂਜੀ ਹਾਂਜੀ
ਇਹੀ ਇੰਪਲੀਮੈਂਟ ਆਪਣਾ ਟਰੈਕਟਰ ਦੇ ਰਿਵਰਸ 'ਤੇ ਚੱਲਦਾ ਅਤੇ ਇਹੀ ਪ੍ਰੋਡਕਟ ਟਰੈਕਟਰ ਦੇ ਫਰੰਟ ਪੀਟੀਓ 'ਤੇ ਵੀ ਚੱਲਦਾ ਬਿਨਾਂ ਕਿਸੇ ਚੇਂਜਿਸ ਤੇ।
ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਠੀਕ। ਉਹ ਕ੍ਰੋਸ ਕਰਾਸ ਦਾ ਹੋਰ ਰੱਖੇ ਹੋਰ ਤਾਂ ਟਰੈਕਟਰ ਟਰੂਕਟਰ ਦਾ ਨਹੀਂ ਕੋਈ ਚੱਕਰ ਪੈਂਦਾ ਬਾਈ? ਬਾਈ ਹੈਂ?
ਨਹੀਂ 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 ਕੋਈ ਚੱਕਰ ਨਹੀਂ। ਹੈਲੋ।
ਠੀਕ ਆ। ਇਹ ਤਾਂ ਬੰਦੇ ਮਕੈਨੀਕਲ ਆ ਬੰਦੇ, ਆਹ ਬੰਦਾ ਤਜਰਬੇਕਾਰ ਪੂਰਾ ਇੱਥੇ।
ਹੂੰ ਹੂੰ ਹਾਂਜੀ ਹਾਂਜੀ,
ਇਹਨਾਂ ਨੇ ਇੱਕ ਵਾਰੀ ਸਮਝਾ ਜਿਓ ਬਸ ਉਹਨਾਂ ਨੂੰ ਬਾਈ ਸਾਰੀ ਤਕਨੀਕ। ਬਾਈ ਕਈ ਵਾਰੀ ਕਿਸੇ ਚੀਜ਼ ਦਾ ਡਿੱਕਾ ਆ ਜਾਂਦਾ।
ਅਠਾਈ ਤਰੀਕ ਨੂੰ ਪਹੁੰਚਿਓ ਜ਼ਰੂਰ,
ਜ਼ਰੂਰ ਜ਼ਰੂਰ।
ਹਾਂਜੀ ਠੀਕ ਆ ਜੀ।
ਪਹੁੰਚਿਓ ਜ਼ਰੂਰ,
ਹਾਂਜੀ ਹਾਂਜੀ ਜ਼ਰੂਰ ਬਾਈ।
ਚੰਗੀ ਮਸ਼ੀਨਰੀ ਦੇਖਣ ਨੂੰ ਮਿਲੂਗੀ।
ਇਹ ਬਾਈ ਆਪਣੇ ਕੋਲੋਂ ਕੰਪਨੀ ਦੇ ਆਏ ਆ ਚੈਨਾ ਚਲਾਉਣਾ ਗ੍ਰਾਮੇ ਤੋਂ।
ਹਾਂਜੀ ਹਾਂ ਇਹ ਬਾਈ। ਹਾਂਜੀ ਹਾਂਜੀ ਸ਼ਕਤੀਮਾਨ ਗ੍ਰਾਮੇ ਤੋਂ। ਹਾਂ
ਬਾਈ ਵਿਚਾਰਾ ਸਵੇਰੋਂ ਨਾਭਿਓ ਪਹਿਲਾਂ ਚੱਲ ਕੇ ਆਇਆ ਆਪਣੇ ਕੋਲ।
ਹਾਂਜੀ ਹਾਂ। ਚਲੋ ਇਹਨਾਂ ਦਾ ਪ੍ਰੋਡਕਟ ਆ ਬਾਈ, ਇਹਨਾਂ ਦੀ ਕੰਪਨੀ ਦਾ ਵੀ ਫਾਇਦਾ ਹੋਊਗਾ ਇਹ ਗੱਲ ਨਾਲ।
ਹਾਂ
ਹੂੰ ਚਲੋ ਸਹੀ ਅਸਰ ਆ ਬਾਈ ਗੱਲਬਾਤ। ਪਾ ਦੇਣਾ ਬਾਈ ਨੰਬਰ ਡਿਸਕ੍ਰਿਪਸ਼ਨ 'ਚ ਤੇ ਆਪਣੇ ਆਪ ਬਾਈ ਬਣ ਕੇ ਲਾਈਨ ਵਾਈਜ਼ ਕਰੇ ਚੱਲਿਓ ਕਨੈਕਟ।
ਬਸ
ਠੀਕ ਆ, ਓਕੇ ਠੀਕ ਆ ਬਾਈ, ਓਕੇ ਬਾਈ ਗੁਰਮੀਤ ਨੂੰ ਮਿਲ ਕੇ ਚੱਲਦੇ ਆ।
ਠੀਕ ਆ, ਓਕੇ ਬਾਈ, ਧੰਨਵਾਦ ਚੈਨਾ ਬਾਈ।
ਠੀਕ ਆ ਜੀ, ਓਕੇ ਅੱਛਾ ਠੀਕ ਆ ਬਾਈ।
ਓਕੇ ਗੁਰਵੀਰ ਬਾਈ।
ਠੀਕ ਆ ਮਣੀ,
ਹਾਂ
ਆ ਜਾ ਬਾਈ। ਚਲੋ ਠੀਕ ਆ ਬਾਈ ਗੁਰਮੀਤ, ਕਰ ਗਏ ਇਹਦੇ ਨਾਲ ਕਨੈਕਟ ਯਾਰ ਆਪਾਂ ਹਨਾ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਚੀਜ਼ ਆ, ਸਫਾਈ ਬਹੁਤ ਆ। ਦੇਖ ਹੁਣ ਲਾਈਟਾਂ ਸਹੀ ਹੋ ਗਈਆਂ ਨਾ ਹੁਣ ਦੇਖ।
ਹਾਂ
ਇਹਦਾ ਇਉਂ ਆ ਯਾਰ, ਹੁਣ ਸੇਜਾ ਤਾਂ ਖਤਮ ਆ। ਜੇ ਆਪਾਂ ਵੱਢਦੇ ਨਹੀਂ ਆ, ਮੇਰਾ ਸੇਜਾ ਹੱਥੀਂ ਵੱਢੇ ਨੂੰ ਅੱਜ ਦਸ ਦਿਨ ਹੋ ਗਏ, ਹਰਾ ਹੀ ਪਿਆ ਉਹਨੂੰ।
ਹਾਂ ਹੋ
ਠੀਕ ਆ,
ਨਾਲੇ ਉਹ ਵਾਇਰਸ ਵਾਲੀ ਗੱਲ ਪੱਕੀ ਆ ਬਾਈ ਤੇਰੀ, ਪੱਕੀ ਆ।
ਹਾਂ, ਵਾਇਰਸ ਆਉਂਦਾ ਆ।
ਹਾਂ
ਕਿਉਂਕਿ ਆਪਾਂ ਨੂੰ ਜ਼ਿਆਦਾਤਰ ਮਣੀ ਨਹੀਂ ਕਿਹਾ,
ਹਾਂ
ਹਾਂ,
ਮਣੀਆਂ ਦਾ ਯਾਰ ਲਿਆਓ ਤੁਸੀਂ, ਠੀਕ ਆ ਨਾ?
ਹਾਂ ਬਾਈ ਹਾਂ, ਇਹਦਾ ਬਾਣ ਵੱਧ ਹੁੰਦਾ ਬਾਈ ਮਣੀ ਦਾ।
ਮਣੀ, ਹਾਂਜੀ, ਮਣੀ ਦਾ ਬਾਹਣ ਵੱਧ ਜ਼ਿਆਦਾ ਕਰਕੇ ਮਣੀ ਨੇ ਜ਼ਿਆਦਾ ਕਿਹਾ।
ਹਾਂ ਹਾਂ
ਬਾਕੀ ਇੱਧਰ ਬਾਈ ਕਾਲਾ ਫਿਰਦਾ ਆਪਣਾ ਭਰਾ ਸਾਡਾ,
ਨਹੀਂ ਨਹੀਂ, ਠੀਕ ਆ ਬਾਈ, ਸੈੱਟ ਆ।
ਹਾਂ ਸਹੀ ਗੱਲ ਆ।
ਇਹਨਾਂ ਦੇ ਖੇਤ ਆ।
ਤੇ ਬਾਕੀ ਬਾਈ ਮਸ਼ੀਨ 'ਚ ਵੀ ਕਲਾਕਾਰੀ ਆ, ਇਹ ਵੀ ਇਹ ਸੰਦ ਸੰਦ ਦਾ ਵੀ ਫਰਕ ਹੁੰਦਾ।
ਹਾਂ ਸੇ ਕੰਪਨੀ ਆ ਫਿਰ ਬਾਈ ਤਗੜੀ। ਹਾਂ ਹਾਂ ਹਾਂ
ਕੰਪਨੀ ਦਾ ਇਹ ਸੰਘੇੜੇ ਵਾਲੇ ਬਾਈ ਹੁਣਾਂ ਦੀ ਕੰਪਨੀ ਆ ਨਾ,
ਹਾਂਜੀ
ਸ਼ਕਤੀਮਾਨ ਗ੍ਰੰਥ। ਹਾਂ
ਤੇ ਬਹੁਤ ਸੋਹਣੀ ਆ, ਬਹੁਤ ਵਧੀਆ ਗੱਲਬਾਤ ਆ।
ਬਾਈ ਸੁਖਦੀਪ ਮੱਲੀ ਆ ਬਾਈ ਦਾ ਨਾਂ, ਜਿਹਤੋਂ ਆਪਾਂ ਲਿਆ।
ਠੀਕ ਹੈ ਜੀ। ਹਾਂ
ਉਹਨਾਂ ਨੇ ਰਾਤ ਹੀ ਆਪਾਂ ਨੂੰ ਭੇਜੇ। ਬਾਈ ਸ਼ਕਤੀਮਾਨ ਗ੍ਰਾਮੇ ਕੰਪਨੀ ਤੋਂ ਆਏ ਆ।
ਹਾਂ
ਚਲੋ ਠੀਕ ਆ ਵੀਰੇ, ਧੰਨਵਾਦ। ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ, ਗਰੁੱਪ ਪੰਦਰਾਂ ਪੰਜ ਪਾ ਦਿਓ ਤੇ ਕਰ ਲਿਓ ਕਨੈਕਟ ਨੰਬਰ ਤੇ ਵੀਰੇ।
ਹਾਂ, ਕਰ ਲਓ ਕਨੈਕਟ ਹੁਣ।
ਧੰਨਵਾਦ ਜੀ। ਲੈ ਬਈ ਆਲੂਆਂ ਵਾਲੇ ਮੁੱਖ ਬੰਦੇ ਤਾਂ ਮਗਰ ਹੀ ਰਹਿ ਗਏ, ਜਿਨ੍ਹਾਂ ਨੂੰ ਦਿਖਾਉਣਾ ਜੱਸੇ ਹੋਣੀ ਬਾਈ ਮੰਨੂ ਹੋਣੀ। ਲੈ ਮੇਲਾ ਹੀ ਲੱਗ ਗਿਆ ਅੱਜ ਇੱਥੇ ਵੀ ਬਾਈ। ਹੈ ਹੂੰ।